ਆਪਣੇ ਸੇਵਾਦਾਰਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਸੇਵਾਦਾਰ ਆਸੇ ਪਾਸੇ ਫਿਰਦੇ ਆ, ਉਹ ਆਪਣੇ ਲੰਗਰ ਦੇ ਵਿੱਚ ਪਹੁੰਚ ਜਾਣ, ਕਿਉਂਕਿ ਲੰਗਰ ਦੀ ਆਪਣੀ ਬਿਲਕੁਲ ਤਿਆਰੀ ਹੋ ਚੁੱਕੀ ਹੈ। ਕੋਈ ਵੀ ਵੀਰ ਆਸੇ ਪਾਸੇ ਨਾ ਜਾਵੇ। ਜਿਹੜੇ ਜਿਹੜੇ ਵੀਰਾਂ ਦੀ ਡਿਊਟੀ ਲੱਗੀ ਹੈ, ਉਹ ਆਪੋ ਆਪਣੀ ਡਿਊਟੀ ਸਾਂਭ ਲੈਣ। ਪੰਡਾਲ ਖਾਲੀ ਕਰ ਦਿਓ। ਚਾਹ ਤੇ ਮੱਠੀਆਂ ਦਾ ਲੰਗਰ ਆ ਵੀਰੇ। ਪਿੰਡ ਰਾਊਕੇ ਕਲਾਂ, ਭਿੰਡਰ ਤੇ ਕੰਡਿਆਲ, ਇਹਨਾਂ ਤਿੰਨਾਂ ਪਿੰਡਾਂ ਵੱਲੋਂ ਸਾਂਝਾ ਲੰਗਰ ਲਾਇਆ ਜਾਂਦਾ ਹਰੇਕ ਸਾਲ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਵੀਰ ਹਰੇਕ ਸਾਲ ਸਾਡਾ ਸਹਿਯੋਗ ਦਿੰਦੇ ਆ ਤੇ ਨਾਲ ਸੇਵਾ ਵੀ ਕਰਦੇ ਆ। ਜਿੰਨੇ ਵੀ ਸਾਡੇ ਸੇਵਾਦਾਰ ਸੇਵਾ ਕਰਦੇ ਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਬਾਈ ਜੀ, ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਤੇ ਆਪਣੇ ਲੰਗਰ ਦੀ ਵੀਰੇ ਤਿਆਰੀ ਆ ਬਿਲਕੁਲ। ਸੰਗਤਾਂ ਨੂੰ ਬੇਨਤੀ ਆ।
ਰਾਹੇ ਕਹਿੰਦੇ ਮਗਰੋਂ ਤੁਰੇ ਚੱਲੋ, ਮਗਰੋਂ ਤੁਰੇ ਚੱਲੋ।
ਲਾਈਨ ਤੇ ਰੱਖੋ, ਇੱਕ ਲਾਈਨ ਬਣਾਓ ਜੀ। ਗਰਮਾ ਚਾਹ ਨਾ ਉੱਤੇ ਨਾ ਪੈ ਜੇ।
ਛਕੋ ਭਗਤੋ ਛਕੋ, ਚਾਹ ਥੋੜੀ ਕੰਪਨੀ ਬਣਾਈ ਆ। ਰਾਸ ਬੀਬੀ ਲੈ ਕੇ, ਰਾਸ ਲੈ ਕੇ ਜੀ।
ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਗਲਾਸ ਚਾਹ ਲੈ ਕੇ ਸਾਈਡ ਤੇ ਮਗਰ ਨੂੰ ਚਲੋ ਵੀਰੇ, ਇੱਕ ਮਿੰਟ ਸਾਈਡ ਤੇ, ਰਸਤੇ 'ਚ ਨਾ ਖੜੋ। ਸੰਗਤਾਂ ਨੂੰ ਬੇਨਤੀ ਹੈ ਵੀ ਚਾਹ ਚੱਕ ਕੇ ਗਲਾਸ ਸਾਈਡ ਤੇ ਖੜੀ ਚਲੋ ਵੀਰੇ।
ਬਾਈ, ਹੱਥ ਬੰਨ੍ਹ ਕੇ ਬੇਨਤੀ ਆ ਵੀ ਗਲਾਸ ਕਰੇਟ ਪਏ ਆ, ਕਰੇਟਾਂ ਦੇ ਵਿੱਚ ਰੱਖ ਕੇ ਜਾਇਓ। ਬੇਨਤੀ ਆ ਹੱਥ ਬੰਨ੍ਹ ਕੇ, ਕਿਉਂਕਿ ਇਹੀ ਗਲਾਸ ਤੁਹਾਨੂੰ ਦੁਬਾਰੇ ਮਿਲਣੇ ਆ ਧੋ ਕੇ। ਬੇਨਤੀ ਆ ਹੱਥ ਬੰਨ੍ਹ ਕੇ ਚਾਹ ਛਕੋ ਤੇ ਚਾਹ ਤੇ ਮੱਠੀਆਂ ਤੇ ਗਲਾਸ ਵੀਰ ਬਣ ਕੇ ਕਰੇਟਾਂ ਦੇ ਵਿੱਚ ਜ਼ਰੂਰ ਰੱਖ ਕੇ ਜਾਇਓ।
ਲਾਈਨ ਚ ਆ ਗਈ।
ਪਾਣੀ ਖਰਾਬ ਕਰਦਾ ਜਗ੍ਹਾ ਦੀ। ਇਹਦਾ ਚੰਗਾ ਭਲਾ ਹੁੰਦਾ ਸੀ ਗੁਰਬਾਜ ਤਾਂ।